ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਵਾਲੀ ਕਲੈਕਸ਼ਨ ਤੁਸੀਂ ਦੇਖ ਹੀ ਰਹੇ ਹੋਵੋਗੇ, ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ ਹੈ ਜੀ। ਅੱਜ ਆਪਾਂ ਤੁਹਾਨੂੰ ਦੋ ਤਿੰਨ ਤਰ੍ਹਾਂ ਦੇ ਲਹਿੰਗੇ ਦਿਖਾਵਾਂਗੇ। ਪਲੀਜ਼ ਵੀਡੀਓ ਨੂੰ ਆਰਾਮ ਨਾਲ ਦੇਖਿਓ, ਸਕਿਪ ਨਾ ਕਰਿਓ, ਕਿਉਂਕਿ ਪ੍ਰੋਪਰ ਆਪਾਂ ਤੁਹਾਨੂੰ ਜਾਣਕਾਰੀ ਦਵਾਂਗੇ ਫੈਬਰਿਕ ਬਾਰੇ, ਵਰਕ ਬਾਰੇ, ਐਂਡ ਤੁਸੀਂ ਘੱਟ ਬਜਟ ਦੇ ਵਿੱਚ ਕਿਵੇਂ ਬਣਾ ਸਕਦੇ ਹੋ, ਠੀਕ ਹੈ ਜੀ। ਐਂਡ ਤੁਸੀਂ ਅਗਰ ਇਸ ਤੋਂ ਜ਼ਿਆਦਾ ਕੰਮ ਵਧਾਉਣਾ ਚਾਹੁੰਦੇ ਹੋ, ਤੁਸੀਂ ਉਹ ਕਿਵੇਂ ਵਧਾ ਸਕਦੇ ਹੋ, ਠੀਕ ਹੈ ਜੀ। ਪਲੀਜ਼ ਵੀਡੀਓ ਨੂੰ ਸਕਿਪ ਨਾ ਕਰਿਓ। ਮੈਂ ਹਰ ਵਾਰ ਕਹਿੰਦੀ ਆ, ਕਿਉਂਕਿ ਜੋ ਆਪਾਂ ਜਾਣਕਾਰੀ ਬਾਰੇ ਤੁਹਾਨੂੰ ਦਿੱਤੀ ਹੁੰਦੀ ਹੈ ਇਸ ਵੀਡੀਓ ਦੇ ਵਿੱਚ, ਭੈਣਾਂ ਉਹ ਸਕਿਪ ਕਰ ਦਿੰਦੀਆਂ ਨੇ, ਫਿਰ ਸਾਨੂੰ ਅਲੱਗ ਤੋਂ ਮੈਸੇਜ ਆਉਂਦੇ ਆ, ਅਮਨ ਇਹਦਾ ਫੈਬਰਿਕ ਕੀ ਰੱਖਿਆ, ਇਹਦੇ ਵਿੱਚ ਤੁਸੀਂ ਕਿਹੜਾ ਕਿਹੜਾ ਮਟੀਰੀਅਲ ਐਡ ਆਨ ਕੀਤਾ ਹੋਇਆ। ਤੇ ਲਓ ਜੀ, ਕਰਦੇ ਹਾਂ ਅੱਜ ਵਾਲੀ ਕਲੈਕਸ਼ਨ ਸ਼ੁਰੂ। ਅਗਰ ਉਸ ਤੋਂ ਪਹਿਲਾਂ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਐਂਡ ਨਾਲ ਹੀ ਸਕਰੀਨ ਦੇ ਉੱਪਰ ਆਪਣਾ WhatsApp number show ਹੋ ਰਿਹਾ। ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਡਿਜ਼ਾਈਨ ਬਾਰੇ ਤੁਸੀਂ ਕੋਈ ਗੱਲ ਕਰਨਾ ਚਾਹੁੰਦੇ ਹੋ, ਕੋਈ ਕਲਰ ਬਾਰੇ ਗੱਲ ਕਰਨਾ ਚਾਹੁੰਦੇ ਹੋ, ਕੋਈ ਫੈਬਰਿਕ ਬਾਰੇ ਗੱਲ ਕਰਨਾ ਚਾਹੁੰਦੇ ਹੋ, ਤੁਸੀਂ ਸਾਡੇ ਨਾਲ WhatsApp ਤੇ ਮੈਸੇਜ ਕਰਕੇ ਗੱਲ ਕਰ ਸਕਦੇ ਹੋ, ਠੀਕ ਹੈ ਜੀ। ਬਟ ਕਾਲ ਉਦੋਂ ਕਰਿਓ ਜਦੋਂ ਆਪਾਂ ਤੁਹਾਨੂੰ ਟਾਈਮ ਦੇਵਾਂਗੇ ਕਿ ਇਸ ਟਾਈਮ ਅਸੀਂ ਫ੍ਰੀ ਹਾਂ, ਤੁਸੀਂ ਸਾਨੂੰ ਕਾਲ ਕਰ ਸਕਦੇ ਹੋ। ਲਓ ਜੀ, ਪਹਿਲਾਂ ਤਾਂ ਸਾਡਾ ਜਿਹੜਾ ਬਣਿਆ ਹੋਇਆ ਬਹੁਤ ਹੀ ਪਿਆਰਾ ਜਿਹਾ ਲਹਿੰਗਾ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਕਲਰ, ਬਹੁਤ ਹੀ ਪਿਆਰਾ ਜਿਹਾ ਔਰੰਜ ਜਿਹਾ ਰਹੇਗਾ, ਰਸਟ ਔਰੰਜ ਸ਼ੇਡ ਹੈ। ਅਗਰ ਤੁਸੀਂ ਕਹੋਗੇ ਕਿ ਸੇਮ ਫੈਬਰਿਕ, ਤਾਂ ਸੇਮ ਫੈਬਰਿਕ ਵੀ ਮਿਲ ਜਾਏਗਾ, ਬਟ ਅਗਰ ਤੁਸੀਂ ਇਹ ਫੈਬਰਿਕ ਨਹੀਂ ਲਾਈਕ ਕਰਦੇ, ਫੈਬਰਿਕ ਹੈਗਾ ਜੀ ਜ਼ਫੀਰਾ ਸਿਲਕ, ਬਹੁਤ ਫਾਈਨ ਕੁਆਲਿਟੀ ਵਾਲੀ ਜ਼ਫੀਰਾ ਸਿਲਕ ਆਪਾਂ ਰੱਖੀ ਹੋਈ ਸੀ। ਔਰ ਸਾਨੂੰ ਇੱਥੇ ਭੈਣ ਦੇ ਮੈਸੇਜ ਵੀ ਆਏ ਸੀ ਕਿ ਅਸੀਂ ਬਹੁਤ ਹੀ ਨਾਰਮਲ ਪ੍ਰਾਈਸ ਦੇ ਵਿੱਚ ਸੂਟ ਜਿਹੜਾ ਲਹਿੰਗਾ ਜਿਹੜਾ ਰੈਡੀ ਕਰਨਾ ਹੈ, ਤੇ ਅਸੀਂ ਕੋਈ ਫੈਬਰਿਕ ਦੇ ਵਿੱਚ ਕੋਈ ਕਮੀ ਕਮੀ ਨਹੀਂ ਛੱਡੀ ਹੈਗੀ, ਅਸੀਂ ਕੋਈ ਹਲਕੀ ਕੁਆਲਿਟੀ ਦਾ ਫੈਬਰਿਕ ਨਹੀਂ ਲਗਾਇਆ, ਬਟ ਆਪਾਂ ਵਰਕ ਦੇ ਵਿੱਚ ਥੋੜੀ ਜਿਹੀ ਸੈਟਿੰਗ ਕਰਕੇ ਉਹਨਾਂ ਦਾ ਜਿਹੜਾ ਲਹਿੰਗਾ ਉਹ ਬਜਟ ਦੇ ਵਿੱਚ ਬਣਾ ਦਿੱਤਾ ਹੈ। ਔਰ ਜੀ ਤੁਸੀਂ ਪ੍ਰੋਪਰ ਇੱਕ ਵਾਰੀ ਚੈੱਕ ਕਰ ਲਓ, ਬਹੁਤ ਹੀ ਪਿਆਰਾ ਜਿਹਾ ਨੈਕ ਦੇ ਉੱਪਰ ਵਰਕ ਹੋਇਆ ਹੋਇਆ, ਪ੍ਰੋਪਰ ਹੈਂਡ ਵਰਕ ਹੈ ਜੀ, ਕਿਤੇ ਵੀ ਆਪਾਂ ਕੋਈ ਮਸ਼ੀਨ ਨਹੀਂ ਲਗਾਈ ਹੈਗੀ, ਨਾ ਕੋਈ ਆਰੀ ਦਾ ਕੰਮ ਹੈ, ਪ੍ਰੋਪਰ ਹੈਂਡ ਐਮਬ੍ਰੋਇਡਰੀ ਦਾ ਕੰਮ ਰਹੇਗਾ ਇਹਦੇ ਉੱਪਰ। ਹੈਵੀ ਨੈਕ ਬਣਿਆ ਹੋਇਆ, ਠੀਕ ਹੈ ਜੀ। ਐਂਡ ਇਸੇ ਤਰ੍ਹਾਂ ਹੀ ਘੇਰੇ ਦੇ ਉੱਪਰ ਕੰਮ ਰਹੇਗਾ। ਦੇਖੋ ਜੀ, ਭੈਣ ਦਾ ਦਿਲ ਸੀ ਕਿ ਵਰਕ ਦੇਖਣ 'ਚ ਬਹੁਤ ਜ਼ਿਆਦਾ ਲੱਗੇ ਪਰ ਬਜਟ ਦੇ ਵਿੱਚ ਵੀ ਹੋਵੇ, ਪਰ ਅਸੀਂ ਕੁਛ ਨਾ ਕੁਛ ਸੈਟਿੰਗ ਕਰਕੇ ਤੁਹਾਡੇ ਬਜਟ ਦੇ ਵਿੱਚ ਜਿਹੜਾ ਰੈਡੀ ਕਰ ਦਿੰਨੇ ਆ। ਲਓ ਜੀ, ਹੁਣ ਆਪਾਂ ਗੱਲ ਕਰਦੇ ਹਾਂ ਲਹਿੰਗੇ ਦੀ। ਲਹਿੰਗਾ ਤੁਸੀਂ ਚੈੱਕ ਕਰ ਸਕਦੇ ਹੋ, ਪ੍ਰੋਪਰ ਫਲੇਅਰ ਦੇ ਉੱਪਰ ਕੰਮ ਹੋਇਆ ਹੋਇਆ ਜੀ। ਇਸ ਤਰੀਕੇ ਨਾਲ ਦੇਖੋ, ਬਿਲਕੁਲ ਨੇੜੇ ਤੋਂ ਤੁਹਾਨੂੰ ਕੰਮ ਚੈੱਕ ਕਰਵਾ ਰਹੇ ਹਾਂ। ਬਹੁਤ ਪਿਆਰਾ ਜਿਹਾ ਕੰਮ ਹੋਇਆ ਹੋਇਆ ਜੀ। ਜਿਵੇਂ ਸਾਨੂੰ ਭੈਣ ਨੇ ਫੋਟੋ ਭੇਜੀ, ਥੋੜਾ ਜਿਹਾ ਕੁਛ ਅਸੀਂ ਆਪਣੇ ਵੱਲੋਂ ਕੱਟ ਕੀਤਾ ਹੋਇਆ ਜੀ। ਦੇਖੋ, ਕਿਉਂਕਿ ਬਜਟ ਦੇ ਵਿੱਚ ਅਗਰ ਰੱਖਣਾ ਤਾਂ ਤੁਹਾਨੂੰ ਸਾਡੇ ਹਿਸਾਬ ਨਾਲ ਵੀ ਥੋੜਾ ਬਹੁਤਾ ਚੱਲਣਾ ਪੈਣਾ, ਠੀਕ ਹੈ ਜੀ। ਆਪਾਂ ਤੁਹਾਨੂੰ ਪ੍ਰੋਪਰ ਲਹਿੰਗਾ ਦਿਖਾਉਂਦੇ ਹਾਂ। ਦੇਖੋ, ਨਿਚਲੀ ਸਾਈਡ ਤੋਂ ਤੁਸੀਂ ਦੇਖੋ, ਬਹੁਤ ਪਿਆਰਾ ਜਿਹਾ ਫਲੇਅਰ ਬਣਿਆ ਹੋਇਆ, ਕੇਨ ਲਗਾ ਕੇ ਆਪਾਂ ਇਹ ਲਹਿੰਗਾ ਰੈਡੀ ਕੀਤਾ ਹੋਇਆ। ਤੁਹਾਨੂੰ ਸਟਿਚਿੰਗ ਵੀ ਇਹਦੀ ਪ੍ਰੋਪਰ ਦਿਖਾਵਾਂਗੇ। ਬੈਕ ਤੇ ਆਪਾਂ ਬਹੁਤ ਸੋਹਣੇ ਲਟਕਣ ਦਿੱਤੇ ਹੋਏ ਨੇ। ਦੇਖੋ ਜੀ, ਹੁਣ ਗੱਲ ਕਰੀਏ ਸਟਿਚਿੰਗ ਦੀ, ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਮਹਿਰੂਨ ਕਲਰ ਦੀ ਫਿਨਿਸ਼ਿੰਗ ਪੱਟੀ ਆਪਾਂ ਦਿੱਤੀ ਹੋਈ ਹੈ।
ਐਂਡ ਜਿਹੜਾ ਫਿਨਿਸ਼ਿੰਗ ਪੱਟੀ ਦਾ ਫੈਬਰਿਕ, ਉਹ ਵੀ ਆਪਾਂ ਵਧੀਆ ਵਾਲੀ ਕਰੇਪ ਜਿਹੜੀ ਲਗਾਉਂਦੇ ਆ ਸੂਟਾਂ ਵਾਸਤੇ, ਉਹੀ ਆਪਾਂ ਕਰੇਪ ਜਿਹੜੀ ਫਿਨਿਸ਼ਿੰਗ ਪੱਟੀ ਦੇ ਵਿੱਚ ਇਸਤੇਮਾਲ ਕੀਤੀ ਹੋਈ ਹੈ। ਲਓ ਜੀ, ਹੁਣ ਸਟਿਚਿੰਗ ਦੀ ਗੱਲ ਕਰੀਏ। ਪਹਿਲਾਂ ਤੁਸੀਂ ਦੇਖੋ, ਸਟਿਚਿੰਗ ਦੇ ਵਿੱਚ ਆਪਾਂ ਲਹਿੰਗੇ ਨੂੰ ਸਾਰਿਆਂ ਨੂੰ ਪ੍ਰੋਪਰ ਮਹਿਰੂਨ ਕਲਰ ਦੀ ਫਿਨਿਸ਼ਿੰਗ ਪੱਟੀ ਦਿੱਤੀ ਹੋਈ ਹੈ। ਹੁਣ ਤੁਸੀਂ ਇੱਥੇ ਦੇਖੋ ਕਿੰਨੀ ਚੌੜਾਈ ਦੇ ਵਿੱਚ ਜਿਹੜਾ ਫੈਬਰਿਕ ਆਪਾਂ ਲਗਾਇਆ ਹੋਇਆ, ਕਿਉਂਕਿ ਆਪਣਾ ਜਿਹੜਾ ਵਰਕ ਹੈ ਨੀਚੋਂ ਥ੍ਰੈਡ ਵਗੈਰਾ ਸਾਰੇ ਕਵਰ ਹੋ ਜਾਣ, ਠੀਕ ਹੈ। ਤੇ ਲਓ ਜੀ, ਇਸ ਤਰ੍ਹਾਂ ਆਪਾਂ ਲਾਈਨਿੰਗ ਫੈਬਰਿਕ ਰੱਖੀ ਹੋਈ ਹੈ ਟਾਫਟਾ, ਠੀਕ ਹੈ ਜੀ। ਟਾਫਟਾ ਲਾਈਨਿੰਗ ਨੂੰ ਵੀ ਆਪਾਂ ਪੇਸਟਿੰਗ ਪੱਟੀ ਲਗਾਈ ਹੋਈ ਹੈ ਨੀਚੇ ਕਿ ਤੁਹਾਡਾ ਫਲੇਅਰ ਹੋਰ ਵਧੀਆ ਆਵੇ। ਉਸ ਤੋਂ ਬਾਅਦ ਆਪਾਂ ਕੇਨ ਲਗਾਈ ਹੋਈ ਹੈ ਜੀ, ਐਂਡ ਕੇਨ ਦੇ ਨੀਚੇ ਫਿਰ ਲਾਈਨਿੰਗ ਆਈ ਹੋਈ ਹੈ, ਠੀਕ ਹੈ ਜੀ। ਉਹ ਵੀ ਟਾਫਟਾ ਲਾਈਨਿੰਗ, ਉਹਦੇ ਨੀਚੇ ਵੀ ਪੇਸਟਿੰਗ ਕੀਤੀ ਹੋਈ ਹੈ। ਇਹ ਸਟਿਚਿੰਗ ਕੋਈ ਆਸਾਨ ਨਹੀਂ ਹੈਗੀ ਜੀ। ਪ੍ਰੋਪਰ ਇੱਕ ਤੁਹਾਨੂੰ ਫਲੇਅਰ ਮਿਲੇ, ਲਹਿੰਗੇ ਦੀ ਲੁੱਕ ਲੱਗੇ ਕਿ ਹਾਂ ਵਾਕਈ ਲਹਿੰਗੇ। ਤੁਸੀਂ ਦੇਖੋ ਫਲੇਅਰ ਕਾਫੀ ਜ਼ਿਆਦਾ ਜੀ ਇਹਦਾ, ਇਸ ਤਰੀਕੇ ਨਾਲ ਅਰਾਊਂਡ ਸਾਢੇ ਚਾਰ ਮੀਟਰ ਦੇ ਵਿੱਚ ਇਹਦਾ ਫਲੇਅਰ ਬਣਿਆ ਹੋਇਆ ਐਂਡ ਬਹੁਤ ਪਿਆਰਾ ਜਿਹਾ ਲੁੱਕ ਵਾਈਜ਼। ਹੋਪ ਕਿ ਉਹ ਭੈਣ ਨੂੰ ਵੀ ਪਸੰਦ ਆਏਗਾ ਜਿੰਨਾ ਵਾਸਤੇ ਆਪਾਂ ਰੈਡੀ ਕੀਤਾ। ਐਂਡ ਇਸ ਤਰੀਕੇ ਨਾਲ ਬਾਜ਼ੂ ਦੇ ਉੱਪਰ ਕੰਮ ਮਿਲੇਗਾ ਤੁਹਾਨੂੰ। ਤੁਸੀਂ ਇਸ ਨੂੰ ਕਰੇਪ ਤੇ ਕਰਵਾ ਸਕਦੇ ਹੋ, ਸਿਲਕ ਤੇ ਕਰਵਾ ਸਕਦੇ ਹੋ, ਪਿਓਰ ਤੇ ਕਰਵਾ ਸਕਦੇ ਹੋ, ਸੈਮੀ ਤੇ ਕਰਵਾ ਸਕਦੇ ਹੋ, ਤੁਹਾਡੀ ਚੁਆਇਸ ਰਹੇਗੀ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਗੱਲ ਕਰਦੇ ਹਾਂ ਦੁਪੱਟੇ ਦੀ। ਦੁਪੱਟਾ ਵੀ ਬਹੁਤ ਪਿਆਰਾ ਜਿਹਾ ਰੱਖਿਆ ਹੋਇਆ ਜੀ ਆਪਾਂ ਇੱਥੇ। ਦੁਪੱਟੇ ਦੇ ਤੁਹਾਨੂੰ ਪ੍ਰੋਪਰ ਬੂਟੀ ਮਿਲੇਗੀ। ਦੁਪੱਟਾ ਪਿਓਰ ਕਮਲ ਚਨੌਨ ਦਾ ਰੱਖਿਆ ਹੋਇਆ, ਚੁਤਾਲੀ ਤੋਂ ਜ਼ਿਆਦਾ ਹੀ ਇਹਦਾ ਪਣਾ ਹੁੰਦਾ ਜਿਹੜਾ ਸਾਡੇ ਕੋਲ ਦੁਪੱਟਾ ਹੁੰਦਾ ਹੈ, ਕਿਉਂਕਿ ਪ੍ਰੋਪਰ ਅਗਰ ਓਰੀਜਨਲ ਦੁਪੱਟੇ ਦੀ ਗੱਲ ਕਰੀਏ ਤਾਂ ਇਹੀ ਹੁੰਦਾ ਜੀ। ਲਓ ਜੀ, ਬਹੁਤ ਪਿਆਰਾ ਜਿਹਾ ਸੂਟ ਐਂਡ ਸਾਈਡ ਤੇ ਆਪਾਂ ਲਹਿੰਗੇ ਨੂੰ ਲਟਕਣ ਵੀ ਦਿੱਤੇ ਹੋਏ ਨੇ, ਜਿਵੇਂ ਆਪਾਂ ਬੈਕ ਤੇ ਦਿੱਤੇ ਹੋਏ ਨੇ ਉਸੇ ਤਰ੍ਹਾਂ ਹੀ ਆਪਾਂ ਸਾਈਡ ਤੇ ਦਿੱਤੇ ਹੋਏ ਨੇ ਜੀ, ਠੀਕ ਹੈ। ਦੋ ਲਟਕਣ ਤੁਹਾਨੂੰ ਮਿਲਣਗੇ ਜੀ ਇੱਥੇ ਇਸ ਤਰੀਕੇ ਨਾਲ। ਫੈਬਰਿਕ ਜ਼ਫੀਰਾ ਸਿਲਕ ਰੱਖਿਆ ਹੋਇਆ ਤੇ ਕੁਝ ਦਿਨ ਪਹਿਲਾਂ ਆਪਾਂ ਜ਼ਫੀਰਾ ਸਿਲਕ ਦੇ ਉੱਪਰ ਤੁਹਾਨੂੰ ਕਾਫੀ ਸਾਰੇ ਸੂਟ ਦਿਖਾਏ ਨੇ, ਏਦਾਂ ਰੈੱਡ ਮਹਿਰੂਨ ਕੰਟਰਾਸਟ ਲਗਾ ਕੇ ਗੋਲਡਨ ਕਲਰ ਦੇ ਉੱਪਰ ਬਣਾਇਆ ਸੀ, ਉਹੀ ਫੈਬਰਿਕ ਨੂੰ ਆਪਾਂ ਡਾਈ ਕਰਵਾਇਆ, ਠੀਕ ਹੈ ਜੀ। ਅਗਰ ਹੁਣ ਤੇ ਭੈਣਾਂ ਸਾਨੂੰ ਕਹਿਣਗੇ ਕਿ ਅਮਨ ਅਗਰ ਆਪਾਂ ਬਜਟ ਦੇ ਵਿੱਚ ਰੈਡੀ ਕਰਾਂਗੇ ਤੁਸੀਂ ਫੈਬਰਿਕ ਜਿਹੜਾ ਉਹ ਹਲਕਾ ਤਾਂ ਨਹੀਂ ਲਗਾਓਗੇ? ਬਿਲਕੁਲ ਵੀ ਨਹੀਂ ਜੀ। ਜੀ ਫੈਬਰਿਕ ਆਪਾਂ ਤੁਹਾਨੂੰ ਉਹੀ ਦੱਸਾਂਗੇ ਜੋ ਤੁਹਾਨੂੰ ਆਪਾਂ ਫੁੱਲ ਪ੍ਰਾਈਸ ਦੇ ਵਿੱਚ ਬਣਾ ਕੇ ਦਵਾਂਗੇ, ਐਂਡ ਤੁਸੀਂ ਅਗਰ ਘੱਟ ਚ ਬਣਾਓਗੇ ਤਾਂ ਫੈਬਰਿਕ ਉਹੀ ਲੱਗੇਗਾ, ਸਿਰਫ ਆਪਾਂ ਵਰਕ ਦੇ ਵਿੱਚ ਕੋਈ ਨਾ ਕੋਈ ਸੈਟਿੰਗ ਕਰ ਦੇਣੀ ਹੈ, ਠੀਕ ਹੈ ਜੀ। ਤੇ ਸਕਰੀਨ ਦੇ ਉੱਪਰ ਆਪਣਾ ਨੰਬਰ ਸ਼ੋ ਹੋ ਰਿਹਾ, ਤੁਹਾਨੂੰ ਕੋਈ ਵੀ ਜਾਣਕਾਰੀ ਚਾਹੀਦੀ, ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਹੈ, ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਦੂਸਰਾ ਲਹਿੰਗਾ। ਤੇ ਨਾਲ ਹੀ ਉਹਨਾਂ ਨੇ ਆਪਣੀ ਬੇਟੀ ਦਾ ਲਹਿੰਗਾ ਰੈਡੀ ਕਰਵਾਇਆ ਹੋਇਆ ਜੀ, ਲਹਿੰਗਾ ਸੂਟ, ਤੇ ਬਹੁਤ ਹੀ ਛੋਟੀ ਜੀ ਬੇਟੀ ਹੈ ਤੇ ਇਸ ਤਰ੍ਹਾਂ ਅਸੀਂ ਲਗਾਇਆ ਸੀ। ਜ਼ਫੀਰਾ ਸਿਲਕ ਨਹੀਂ ਲਗਵਾਈ ਕਿਉਂਕਿ ਬੇਟੀ ਦੀ ਸਕਿਨ ਜ਼ਿਆਦਾ ਸੌਫਟ ਹੈ ਤੇ ਕਿਤੇ ਉਹਨਾਂ ਨੂੰ ਹਨਾ ਸੂਟ ਨਾ ਕਰੇ। ਅਸੀਂ ਬਹੁਤ ਹੀ ਸੌਫਟ, ਬਹੁਤ ਫਾਈਨ ਕੁਆਲਿਟੀ ਦੀ ਕਰੇਪ ਲਗਾਈ ਹੋਈ ਹੈ। ਕਲਰ ਆਪਾਂ ਸੇਮ ਰੱਖਿਆ ਹੋਇਆ, ਠੀਕ ਹੈ ਜੀ। ਇਸ ਤਰ੍ਹਾਂ ਦੇਖੋ ਲਹਿੰਗਾ ਬਹੁਤ ਹੀ ਪਿਆਰਾ ਜਿਹਾ ਛੋਟਾ ਜਿਹਾ, ਤੇ ਇਸ ਤਰ੍ਹਾਂ ਸ਼ਰਟ ਰਹੇਗੀ ਜੀ ਨਾਲ, ਬਹੁਤ ਸੋਹਣੀ। ਐਂਡ ਬੈਕ ਤੇ ਆਪਾਂ ਬਟਨ ਦਿੱਤਾ ਹੋਇਆ ਕਿ ਈਜ਼ੀਲੀ ਤੁਸੀਂ ਵੇਅਰ ਕਰ ਸਕੋ। ਲਓ ਜੀ, ਇਹ ਉਹਨਾਂ ਨੇ ਸਿਰਫ ਆਪਣਾ ਥੀਮ ਰੱਖਿਆ ਹੋਇਆ ਸੀ। ਕਾਫੀ ਸਾਰੇ ਸੂਟ ਆਪਾਂ ਤੁਹਾਨੂੰ ਪਹਿਲਾਂ ਦਿਖਾ ਚੁੱਕੇ ਹਾਂ ਰਸਟ ਔਰੇਂਜ ਕਲਰ ਦੇ, ਤੇ ਉਹ ਤੁਸੀਂ ਪਹਿਲਾਂ ਵੀਡੀਓ ਦੇ ਵਿੱਚ ਦੇਖ ਚੁੱਕੇ ਹੋ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਦੂਸਰਾ ਲਹਿੰਗਾ।
ਤੇ ਲੋ ਜੀ, ਅਗਲਾ ਲਹਿੰਗਾ ਸੂਟ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ। ਤੇ ਪਹਿਲਾਂ ਆਪਾਂ ਕਲਰ ਦੀ ਗੱਲ ਕਰ ਲੈਂਦੇ ਹਾਂ। ਕਲਰ ਬਹੁਤ ਹੀ ਪਿਆਰਾ ਜਿਹਾ ਹੈ। ਜਿਵੇਂ ਸਾਨੂੰ ਭੈਣ ਹੋਰਾਂ ਨੇ ਫੋਟੋ ਭੇਜੀ ਸੀ, ਆਪਾਂ ਉਹਨਾਂ ਦੇ ਅਕੋਰਡਿੰਗ ਹੀ ਕਲਰ ਜਿਹੜਾ ਰੈਡੀ ਕੀਤਾ। ਹਾਂ, ਇੱਥੇ ਸਾਨੂੰ ਕਈ ਭੈਣਾਂ ਦੇ ਮੈਸੇਜ ਆ ਜਾਂਦੇ ਨੇ ਕਿ ਅਮਰ, ਅਗਰ ਆਪਾਂ ਨੇ ਪਿਓਰ ਤੇ ਬਣਾਉਣਾ ਹੋਵੇ ਜਾਂ ਸੈਮੀ ਤੇ ਬਣਾਉਣਾ ਹੋਵੇ। ਦੇਖੋ, ਅਸੀਂ ਕੋਈ ਵੀ ਕਲਰ ਜਿਹੜਾ ਬਣਾਉਂਦੇ ਆ, ਅਸੀਂ ਵਾਈਟ ਫੈਬਰਿਕ ਦੇ ਉੱਪਰ ਬਣਾਉਂਦੇ ਆ। ਕੋਈ ਇਦਾਂ ਨਹੀਂ ਹੈਗਾ ਕਿ ਮਿਲ ਡਾਈ ਦੇ ਉੱਪਰ ਹੀ ਤੁਹਾਡਾ ਸੂਟ ਜਿਹੜਾ ਰੈਡੀ ਕਰ ਦਿੰਦੇ ਆ, ਠੀਕ ਹੈ? ਕਿਉਂਕਿ ਕਈ ਵਾਰ ਇਦਾਂ ਦੇ ਕਲਰ ਹੁੰਦੇ ਜਿਹੜੇ ਮਿਲ ਡਾਈ ਵਿੱਚ ਨਹੀਂ ਆਉਂਦੇ ਹੈਗੇ, ਫਿਰ ਸਾਨੂੰ ਖੁਦ ਆਪਦਾ ਕਲਰ ਜਿਹੜਾ ਰੈਡੀ ਕਰਨਾ ਪੈਂਦਾ। ਹੁਣ ਕੁਝ ਭੈਣਾਂ ਕਹਿਣਗੀਆਂ ਕਿ ਕਲਰ ਕਿੱਦਾਂ ਆਪਾਂ ਪਸੰਦ ਕਰਾਂਗੇ? ਹੁਣ ਜਿਵੇਂ ਤੁਹਾਨੂੰ ਇਹ ਕਲਰ ਦਿਖਾਇਆ, ਅਗਰ ਤੁਹਾਨੂੰ ਇਹ ਕਲਰ ਨਹੀਂ ਪਸੰਦ, ਤੁਹਾਨੂੰ ਕੋਈ ਹੋਰ ਕਲਰ ਪਸੰਦ ਹੈ, ਤੇ ਅਸੀਂ ਤੁਹਾਨੂੰ ਕਲਰ ਚਾਰਟ ਜਿਹੜਾ ਉਹ ਸ਼ੇਅਰ ਕਰ ਦਾਂਗੇ ਆਪਣੇ WhatsApp number ਤੇ, ਠੀਕ ਹੈ ਜੀ? ਤੇ ਤੁਸੀਂ ਉੱਥੇ ਜਾ ਕੇ ਕਲਰ ਡਿਸਾਈਡ ਕਰਕੇ ਸਾਨੂੰ ਤੁਸੀਂ ਭੇਜ ਸਕਦੇ ਹੋ। ਤੇ ਦੇਖੋ ਜੀ, ਬਹੁਤ ਸੋਹਣਾ ਕੰਮ ਹੋਇਆ ਹੋਇਆ ਇੱਥੇ, ਪ੍ਰੋਪਰ ਹੈਂਡ ਵਰਕ ਕੀਤਾ ਹੋਇਆ ਜੀ ਇਹਦੇ ਤੇ, ਹੈਵੀ ਨੈਕ ਬਣਿਆ ਹੋਇਆ, ਹੈਵੀ ਸ਼ਰਟ ਬਣੀ ਹੋਈ ਹੈ। ਤੇ ਇਹ ਵੀ ਲਹਿੰਗਾ ਆਪਾਂ ਬਹੁਤ ਹੀ ਬਜਟ ਦੇ ਵਿੱਚ ਰੈਡੀ ਕਰਨਾ ਸੀ, ਤੇ ਭੈਣ ਦਾ ਸਾਨੂੰ ਮੈਸੇਜ ਸੀ ਕਿ ਜਿਹੜੀਆਂ ਇਹ ਮੋਰਨੀਆਂ ਬਣੀਆਂ ਹੋਈਆਂ ਨੇ ਤੇ ਮੋਰਨੀਆਂ ਵੀ ਨਾ ਕੱਟੀਆਂ ਜਾਣ ਤੇ ਸਾਡੀ ਕੁੜਤੀ ਦੇ ਉੱਪਰ ਵਰਕ ਵੀ ਇਸੇ ਤਰੀਕੇ ਦਾ ਲੱਗੇ। ਬਟ ਕੁਝ ਚੇਂਜ ਕੀਤਾ ਆਪਾਂ ਵਰਕ ਦੇ ਵਿੱਚ ਜੋ ਸਾਡੇ ਬਜਟ ਦੇ ਵਿੱਚ ਵੀ ਆ ਜਾਏ। ਬਟ ਉਹਨਾਂ ਜਿਹਨੂੰ ਇਹ ਚੀਜ਼ ਬਹੁਤ ਜ਼ਿਆਦਾ ਪਸੰਦ ਸੀ ਭੈਣ ਹੋਰਾਂ ਨੂੰ। ਦੇਖੋ, ਇਹ ਮੋਰਨੀ ਬਣੀ ਹੋਈ ਜਿਵੇਂ, ਇਹ ਮੋਰਨੀ ਉਹਨਾਂ ਨੂੰ ਕਾਫੀ ਜ਼ਿਆਦਾ ਪਸੰਦ ਸੀ, ਤਾਂ ਉਹ ਕਹਿੰਦੇ ਕਿ ਸਾਡੀ ਕੁੜਤੀ ਦੇ ਉੱਪਰ ਇਦਾਂ ਹੀ ਮੋਰਨੀਆਂ ਹੋਣੀਆਂ ਚਾਹੀਦੀਆਂ ਨੇ, ਪਲੀਜ਼ ਮੋਰਨੀਆਂ ਨਾ ਕੱਟਿਓ, ਹੋਰ ਜੋ ਤੁਸੀਂ ਕੱਟ ਔਨ ਕਰਨਾ ਤੁਸੀਂ ਕਰ ਸਕਦੇ ਹੋ। ਤੇ ਅਸੀਂ ਵੈਸੇ ਜ਼ਿਆਦਾ ਕੁਝ ਨਹੀਂ ਕੱਟਿਆ, ਸਿਰਫ ਉਹਨਾਂ ਦੇ ਜਿਹੜਾ ਲਹਿੰਗੇ ਨੇ ਉਹ ਬਜਟ ਦੇ ਵਿੱਚ ਰੱਖ ਕੇ ਰੈਡੀ ਕੀਤੇ ਨੇ। ਬਾਕੀ ਤੁਹਾਡੇ ਸਾਹਮਣੇ ਆਪਾਂ ਤੁਹਾਨੂੰ ਪ੍ਰੋਪਰ ਲੁੱਕ ਜਿਹੜੀ ਦਿਖਾ ਰਹੇ ਹਾਂ। ਤੇ ਹੁਣ ਗੱਲ ਕਰਦੇ ਹਾਂ ਆਪਾਂ ਨਿਚਲੇ ਫਲੇਅਰ ਦੀ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਇਸ ਤਰੀਕੇ ਨਾਲ ਫਲੇਅਰ ਬਣਿਆ ਹੋਇਆ ਐਂਡ ਫਲੇਅਰ ਦੇ ਉੱਪਰ ਵੀ ਕਾਫੀ ਸਾਰਾ ਕੰਮ ਕੀਤਾ ਗਿਆ। ਐਂਡ ਇਸ ਤਰੀਕੇ ਨਾਲ ਆਪਾਂ ਨੀਚੇ ਫਿਨਿਸ਼ਿੰਗ ਪੱਟੀ ਦਿੱਤੀ ਹੋਈ ਹੈ ਜੀ। ਜਿੰਨਾ ਵਰਕ ਆਪਾਂ ਕੀਤਾ ਹੋਇਆ ਓਨੀ ਹੀ ਫਿਨਿਸ਼ਿੰਗ ਪੱਟੀ ਰੱਖੀ ਹੋਈ ਹੈ, ਕਿਉਂਕਿ ਦੇਖੋ ਕਈ ਵਾਰ ਇਦਾਂ ਹੁੰਦਾ ਕਿ ਕੁਝ ਲੋਕ ਕੀ ਕਰਦੇ ਨੇ, ਫਿਨਿਸ਼ਿੰਗ ਪੱਟੀ ਘੱਟ ਦੇ ਦਿੰਦੇ ਨੇ। ਉਹ ਘੱਟ ਜਦੋਂ ਦਿੰਦੇ ਆਪਾਂ ਤਾਂ ਜਿਵੇਂ ਇਧਰਲੀ ਸਾਈਡ ਤੋਂ ਥ੍ਰੈਡ ਦਿਖਦੇ ਰਹਿੰਦੇ ਨੇ, ਕਈ ਵਾਰ ਕੋਈ ਥ੍ਰੈਡ ਖਿੱਚਿਆ ਗਿਆ ਤਾਂ ਤੁਹਾਡਾ ਜਿਹੜਾ ਮਟੀਰੀਅਲ ਨਿਕਲਣ ਦਾ ਡਰ ਰਹਿੰਦਾ, ਤੇ ਆਪਾਂ ਪ੍ਰੋਪਰ ਹੀ ਇਹਨੂੰ ਕਵਰ ਕੀਤਾ ਹੋਇਆ, ਠੀਕ ਹੈ ਜੀ। ਬਹੁਤ ਪਿਆਰਾ ਜਿਹਾ ਵਰਕ ਹੋਇਆ ਹੋਇਆ ਐਂਡ ਸਾਢੇ ਚਾਰ ਮੀਟਰ ਦੇ ਵਿੱਚ ਆਪਾਂ ਇਹ ਲਹਿੰਗਾ ਜਿਹੜਾ ਰੈਡੀ ਕੀਤਾ। ਕਾਫੀ ਜ਼ਿਆਦਾ ਫਲੇਅਰ, ਜਦੋਂ ਤੁਸੀਂ ਪਹਿਨੋਗੇ ਇਹਨੂੰ, ਚੱਲੋਗੇ ਪਹਿਨ ਕੇ ਨਾ, ਤਾਂ ਬਹੁਤ ਪਿਆਰੀ ਜਿਹੀ ਲੁੱਕ ਆਏਗੀ ਤੁਹਾਡੀ। ਤੇ ਐਂਡ ਇਸ ਤਰੀਕੇ ਦੇ ਨਾਲ ਆਪਾਂ ਸਾਈਡ ਤੇ ਲਟਕਣ ਦਿੱਤੇ ਹੋਏ ਨੇ, ਲਹਿੰਗੇ ਦੇ ਨਾਲ ਸਾਈਡ ਤੇ ਲਟਕਣ ਦਿੱਤੇ ਹੋਏ ਨੇ ਐਂਡ ਬੈਕ ਤੇ ਵੀ ਆਪਾਂ ਲਟਕਣ ਦਿੱਤੇ ਹੋਏ ਨੇ। ਜਿਪ ਲਟਕਣ ਜੋ ਵੀ ਤੁਸੀਂ ਐਡ ਔਨ ਕਰਵਾਉਣਾ ਤੁਸੀਂ ਕਰਵਾ ਸਕਦੇ ਹੋ। ਤੇ ਲਓ ਜੀ, ਇਸ ਤਰੀਕੇ ਨਾਲ ਤੁਹਾਨੂੰ ਦਿਖਾਉਣੇ ਆਪਾਂ ਆਪਣੀ ਬਾਜ਼ੂ ਦੇ ਉੱਪਰ ਕੰਮ ਕੀ ਰਹੇਗਾ। ਲਓ ਜੀ, ਬਹੁਤ ਹੀ ਸੋਹਣਾ ਜਿਹਾ ਕੰਮ ਆਪਣੀ ਇਸ ਬਾਜੂ ਦੇ ਉੱਪਰ ਹੈ। ਬਹੁਤ ਪਿਆਰਾ ਜਿਹਾ ਲਹਿੰਗਾ ਬਣਿਆ ਹੋਇਆ, ਲੁੱਕ ਵਾਈਜ਼ ਬਹੁਤ ਹੈਵੀ ਲੱਗੇਗਾ, ਲੇਕਿਨ ਬਜਟ ਦੇ ਵਿੱਚ ਆਪਾਂ ਬਹੁਤ ਹੀ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਬਣਾਇਆ ਹੋਇਆ। ਦੇਖੋ ਜੀ, ਬਹੁਤ ਸਾਫ ਸੁਥਰਾ ਕੰਮ ਕੀਤਾ ਹੋਇਆ ਐਂਡ ਪ੍ਰੋਪਰ ਦੁਪੱਟੇ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਨਾਲ ਸਿੱਪੀ ਵਰਕ ਜਿਹੜਾ ਰਹੇਗਾ। ਇਸ ਤਰੀਕੇ ਦੇ ਨਾਲ ਫੁੱਲ ਹੈਵੀ ਜਿਹੜਾ ਪੀਸ ਬਣਿਆ ਹੋਇਆ ਜੀ, ਬਹੁਤ ਸੋਹਣਾ ਕਲਰ ਹੈ। ਅਗਰ ਤੁਹਾਨੂੰ ਸੇਮ ਕਲਰ ਪਸੰਦ ਹੈ ਤੁਸੀਂ ਸੇਮ ਵੀ ਕਰਵਾ ਸਕਦੇ ਹੋ, ਅਗਰ ਤੁਸੀਂ ਕਲਰ ਕੋਈ ਹੋਰ ਕਰਵਾਉਣਾ ਚਾਹੁੰਦੇ ਤੁਸੀਂ ਕਲਰ ਜਿਹੜਾ ਆਪਣੀ ਪਸੰਦ ਦੇ ਅਕੋਰਡਿੰਗ ਕਰਵਾ ਸਕਦੇ ਹੋ। ਹੁਣ ਇੱਥੇ ਕੁਝ ਭੈਣਾਂ ਦੇ ਮੈਸੇਜ ਆਉਣਗੇ ਕਿ ਜਦੋਂ ਆਪਾਂ ਪ੍ਰਾਈਸ ਭੇਜਾਂਗੇ ਉਹਨਾਂ ਨੂੰ ਸਾਨੂੰ WhatsApp ਤੇ ਤੁਸੀਂ ਸਕਰੀਨਸ਼ਾਟ ਭੇਜ ਕੇ ਸਾਡੇ ਤੋਂ ਪ੍ਰਾਈਸ ਲੈ ਸਕਦੇ ਹੋ। ਪਰ ਕੁਝ ਭੈਣਾਂ ਨੂੰ ਪ੍ਰਾਈਸ ਜਿਹੜੀ ਜ਼ਿਆਦਾ ਲੱਗੇਗੀ, ਕੁਝ ਭੈਣਾਂ ਨੂੰ ਪਤਾ ਲੱਗੇਗਾ ਕਿ ਵਾਕਈ ਜਿਹੜਾ ਕੰਮ ਕੀਤਾ ਹੋਇਆ ਉਹਦੇ ਅਕੋਰਡਿੰਗ ਪ੍ਰਾਈਸ ਬਿਲਕੁਲ ਸਹੀ ਹੈ।
ਤੇ ਇੱਥੇ ਹੁਣ ਕੁਝ ਭੈਣਾਂ ਕਹਿਣਗੀਆਂ ਕਿ ਅਮਨ, ਸਾਨੂੰ ਇਸ ਤੋਂ ਵੀ ਘੱਟ ਪ੍ਰਾਈਸ ਦੇ ਵਿੱਚ ਚਾਹੀਦਾ, ਤੁਸੀਂ ਹੋਰ ਵਰਕ ਘੱਟ ਕਰ ਦਿਓ। ਤਾਂ ਦੇਖੋ, ਅਗਰ ਤੁਸੀਂ ਬਜਟ ਦੇ ਵਿੱਚ ਕਰਾਉਣਾ ਤਾਂ ਪਲੀਜ਼ ਤੁਹਾਨੂੰ ਸਾਡੇ ਨਾਲ ਕੋਆਪਰੇਟ ਕਰਨਾ ਪੈਣਾ, ਸਾਨੂੰ ਕੁਝ ਆਪਣੇ ਅਕੋਰਡਿੰਗ ਜਿਹੜਾ ਉਹਦੇ ਵਿੱਚ ਐਡ ਔਨ ਕਰਨਾ ਪਏਗਾ, ਠੀਕ ਹੈ ਜੀ। ਚਲੋ ਜੀ, ਲੁੱਕ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰੀ ਲੁੱਕ ਦੇ ਵਿੱਚ ਬਣਿਆ ਹੋਇਆ। ਦੇਖੋ ਜੀ, ਇੰਨਾ ਜ਼ਿਆਦਾ ਤਾਂ ਫਲੇਅਰ ਹੋ ਗਿਆ ਦਾ, ਬਹੁਤ ਹੈਵੀ ਹੈ ਜੀ ਲਹਿੰਗਾ, ਇੰਨਾ ਫਲੇਅਰ ਬਣਿਆ ਹੋਇਆ ਜੀ, ਬਹੁਤ ਪਿਆਰੀ ਜੀ ਲੁੱਕ ਬਣੀ ਹੋਈ ਹੈ। ਐਂਡ ਤੁਸੀਂ ਜੋ ਵੀ ਜਿਪ ਲਟਕਣ ਐਡ ਔਨ ਕਰਾਉਣਾ, ਤੁਸੀਂ ਸਾਨੂੰ ਮੈਜ਼ਰਮੈਂਟ ਦੇ ਵਿੱਚ ਮੈਂਸ਼ਨ ਕਰਨਾ। ਤੇ ਲਓ ਜੀ, ਹੁਣ ਆਪਾਂ ਚੱਲਦੇ ਹਾਂ ਆਪਣੀ ਸੀਟ ਦੇ ਉੱਪਰ, ਚੇਅਰ ਦੇ ਉੱਪਰ, ਤੁਹਾਨੂੰ ਉੱਥੇ ਜਾ ਕੇ ਦੂਸਰੇ ਸੂਟ ਜਿਹੜੇ ਉਹ ਦਿਖਾਉਣੇ ਸ਼ੁਰੂ ਕਰਦੇ ਹਾਂ। ਜਿਵੇਂ ਆਪਾਂ ਤੁਹਾਨੂੰ ਪਹਿਲਾਂ ਇੱਕ ਛੋਟਾ ਲਹਿੰਗਾ ਦਿਖਾਇਆ ਸੀ, ਇਹ ਦਿਖਾਉਣਾ ਆਪਾਂ ਭੁੱਲ ਗਏ ਸੀ ਤੇ ਸੋਚਿਆ ਕਿ ਆਪਾਂ ਤੁਹਾਨੂੰ ਦਿਖਾ ਹੀ ਦਈਏ। ਤੇ ਭੈਣ ਹੋਰਾਂ ਨੇ ਆਪਣੀਆਂ ਬੇਟੀਆਂ ਵਾਸਤੇ ਵੀ ਰੈਡੀ ਕਰਵਾਏ ਨੇ ਨਾਲ, ਬਹੁਤ ਹੀ ਪਿਆਰੇ ਜੇ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਜਿਹੇ ਛੋਟੇ ਛੋਟੇ ਜਿਹੇ ਰੈਡੀ ਕੀਤੇ ਹੋਏ ਨੇ ਆਪਾਂ। ਲਓ ਜੀ, ਇਹਦੇ ਨਾਲ ਵੀ ਲਹਿੰਗਾ ਰਹੇਗਾ, ਸ਼ਾਰਟ ਸ਼ਰਟ ਰਹੇਗੀ, ਬੈਕ ਤੇ ਆਪਾਂ ਜਿਪ ਦਿੱਤੀ ਹੋਈ ਹੈ, ਠੀਕ ਹੈ, ਕਿਉਂਕਿ ਬੱਚਿਆਂ ਨੂੰ ਜਿਹੜਾ ਪਹਿਨਣਾ ਈਜ਼ੀ ਰਵੇ। ਲਓ ਜੀ, ਇੱਕ ਲਹਿੰਗਾ ਰਹੇਗਾ ਇਹ ਵਾਲਾ, ਇਹ ਵੀ ਸੇਮ ਹੀ ਬਣਾਇਆ ਹੋਇਆ ਜੀ ਆਪਾਂ ਲਹਿੰਗਾ ਸੂਟ। I hope ਕਿ ਉਹਨਾਂ ਨੂੰ ਪਸੰਦ ਆਏਗਾ। ਤੇ ਉਹਨਾਂ ਦੇ ਚਾਚੂ ਦੀ ਮੈਰਿਜ ਹੈ ਜੀ, ਸਪੈਸ਼ਲੀ ਆਪਣੀਆਂ ਭਤੀਜੀਆਂ ਵਾਸਤੇ ਬਣਾਏ ਨੇ ਉਹਨਾਂ ਨੇ। ਦੇਖੋ, ਸੇਮ ਹੀ ਕਲਰ, ਬਹੁਤ ਪਿਆਰਾ ਜਿਹਾ ਕੰਬੋ ਪੀਸ ਹੈ ਜੀ ਇਹ ਬਣਿਆ ਹੋਇਆ। ਤਿੰਨ ਪੀਸ ਆਪਾਂ ਰੈਡੀ ਕੀਤੇ ਨੇ ਸੇਮ ਕਲਰ ਦੇ ਉੱਪਰ। ਦੇਖੋ ਜੀ, ਬਹੁਤ ਸੋਹਣਾ, ਬੜੇ ਪਿਆਰੇ ਲੱਗ ਰਹੇ ਨੇ ਨਿੱਕੇ ਨਿੱਕੇ ਜੇ। ਸਾਡੇ ਬੁਟੀਕ ਦੇ ਹੁਣ ਤੱਕ ਤੋਂ ਮੈਂ ਮੈਂ ਕਹਾਂ ਵੀ ਅਗਰ ਹੁਣ ਤੱਕ ਆਪਾਂ ਕੁਝ ਰੈਡੀ ਕੀਤਾ ਤੇ ਅੱਜ ਆਪਾਂ ਕੁਝ ਸਪੈਸ਼ਲ ਰੈਡੀ ਕੀਤਾ, ਬਹੁਤ ਵੱਡਾ ਆਰਡਰ ਹੈ ਜੀ ਸਾਡੇ ਵਾਸਤੇ ਇਹ, ਕਿਉਂਕਿ ਬੱਚਿਆਂ ਦੇ ਸੂਟ ਨੂੰ ਬਣਾਉਣਾ ਬੜਾ ਇੱਕ ਕਈ ਵਾਰ ਇਦਾਂ ਹੁੰਦਾ ਕਿ ਕਈ ਬੁਟੀਕ ਵਾਲੇ ਮਨਾ ਕਰ ਦਿੰਦੇ ਕਿ ਛੋਟਾ ਕੰਮ ਹੈ ਨਾ, ਤੁਹਾਨੂੰ ਛੋਟਾ ਕੰਮ ਲੱਗਦਾ, ਬਟ ਇਹ ਕੰਮ ਬਹੁਤ ਵੱਡਾ ਹੁੰਦਾ, ਕਿਉਂਕਿ ਇਹਦੇ ਵਿੱਚ ਇਦਾਂ ਹੁੰਦਾ ਕਿ ਨਾ ਤਾਂ ਆਪਾਂ ਫੈਬਰਿਕ ਇੱਕ ਮੀਟਰ ਕਟਿੰਗ ਕਰ ਸਕਦੇ ਹਾਂ, ਨਾ ਆਪਾਂ ਦੋ ਮੀਟਰ ਕਟਿੰਗ ਕਰ ਸਕਦੇ, ਨਾ ਡੇਢ ਮੀਟਰ। ਆਪਾਂ ਨੂੰ ਅਰਾਊਂਡ ਚਾਹੇ ਜਿੰਨਾ ਵੀ ਫੈਬਰਿਕ ਫੈਬਰਿਕ ਲੱਗੇ, ਆਪਾਂ ਢਾਈ ਮੀਟਰ ਹੀ ਕੱਟ ਕਰਨਾ, ਠੀਕ ਹੈ ਜੀ। ਤਾਂ ਉਹਦੇ ਕਰਕੇ ਕਈ ਜਿਹੜੇ ਬੁਟੀਕ ਵਾਲੇ ਮਨਾ ਕਰ ਦਿੰਦੇ ਨੇ, ਕਹਿੰਦੇ ਵੀ ਨਹੀਂ, ਅਸੀਂ ਬਣਾ ਨਹੀਂ ਸਕਦੇ। ਬਣ ਸਾਰਾ ਕੁਝ ਜਾਂਦਾ, ਕਈ ਵਾਰ ਕੁਝ ਪਾਉਣ ਵਾਸਤੇ ਕਹਿੰਦੇ ਕੁਝ ਖੋਣਾ ਪੈਂਦਾ। ਸਾਨੂੰ ਇਹ ਕਿ ਭੈਣ ਭਰਾ ਨੇ ਇੰਨੇ ਸੋਹਣੇ ਲਹਿੰਗੇ ਤਿਆਰ ਕਰਵਾਏ ਨੇ ਤਾਂ ਆਪਾਂ ਬੱਚਿਆਂ ਦੇ ਵੀ ਜ਼ਰੂਰ ਨਾਲ ਰੈਡੀ ਕਰਕੇ ਦਈਏ। ਤੇ ਚਲੋ ਜੀ, ਚੱਲਦੇ ਆਂ ਫਿਰ, ਆਪਾਂ ਤੁਹਾਨੂੰ ਨਵੇਂ ਸੂਟ ਦਿਖਾਉਣੇ ਅੱਗੇ ਹੋਰ। ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਸਿਲਕ ਵੈਲਵਟ ਦੇ ਉੱਪਰ ਆਪਾਂ ਰੈਡੀ ਕੀਤਾ। ਪਹਿਲਾਂ ਤਾਂ ਕਲਰ ਚੈੱਕ ਕਰ ਲਓ। ਔਰ ਭੈਣੋ, ਇੱਕ ਗੱਲ ਹੋਰ ਦੇਖੋ, ਵੀਡੀਓ ਦੇ ਵਿੱਚ ਥੋੜਾ ਬਹੁਤਾ ਕਲਰ ਸ਼ੇਡ ਚੇਂਜ ਹੋ ਜਾਂਦਾ, ਤੁਸੀਂ ਟੈਨਸ਼ਨ ਨਾ ਲਿਆ ਕਰੋ। ਔਰ ਸੈਕਿੰਡ, ਜੋ ਤੁਸੀਂ ਸਾਨੂੰ ਕਲਰ ਭੇਜਦੇ ਹੋ, ਥੋੜਾ ਬਹੁਤਾ ਚੇਂਜ ਹੋ ਜਾਂਦਾ ਫੋਟੋ ਵੀਡੀਓ ਦੇ ਵਿੱਚ। ਦੇਖੋ, ਇੰਨਾ ਕੁ ਤਾਂ ਸਾਡੇ ਨਾਲ ਐਡਜਸਟਮੈਂਟ ਜ਼ਰੂਰ ਕਰਿਆ ਕਰੋ ਵੀ ਸਾਡਾ ਕਲਰ ਚੇਂਜ ਹੋ ਗਿਆ। ਕਲਰ ਅਸੀਂ ਨਹੀਂ ਚੇਂਜ ਕਰਦੇ, ਜੋ ਕਲਰ ਸਾਨੂੰ ਸ਼ੋ ਹੁੰਦਾ ਵੀਡੀਓ ਫੋਟੋ ਦੇ ਵਿੱਚ, ਆਪਾਂ ਉਹੀ ਤੁਹਾਡੇ ਲਈ ਰੈਡੀ ਕਰਕੇ ਭੇਜਦੇ ਹਾਂ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਕੰਮ, ਬਿਲਕੁਲ ਨੇੜੇ ਤੋਂ ਚੈੱਕ ਕਰੋ, ਬਹੁਤ ਸੋਹਣਾ ਕੰਮ ਹੋਇਆ ਹੋਇਆ, ਬਹੁਤ ਹੀ ਪਿਆਰੀ ਜਿਹਦੇ ਵਿੱਚ ਆਪਾਂ ਸ਼ੇਡ ਲਗਾਈ ਹੋਈ ਹੈ, ਨਾ ਹੀ ਇਹ ਔਰੇਂਜ ਹੈ ਨਾ ਹੀ ਇਹ ਰਸਟ, ਬੜੀ ਪਿਆਰੀ ਜੀ ਸ਼ੇਡ ਹੈ। ਹੋਪ ਕਿ ਤੁਹਾਨੂੰ ਵੀਡੀਓ 'ਚ ਪ੍ਰੋਪਰ ਸਹੀ ਕਲਰ ਜਿਹੜਾ ਦਿਖ ਰਿਹਾ ਹੋਵੇ। ਕਈ ਵਾਰ ਥੋੜਾ ਬਹੁਤਾ ਕਲਰ ਇੱਧਰ ਉੱਧਰ ਹੋ ਜਾਂਦਾ। ਇਸ ਤਰ੍ਹਾਂ ਘੇਰੇ ਦੇ ਉੱਪਰ ਆਪਾਂ ਨੇ ਕੰਮ ਕੀਤਾ ਹੋਇਆ ਐਂਡ ਇਸ ਤਰ੍ਹਾਂ ਵਿੱਚ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰੀਆਂ ਜਿਹੀਆਂ ਲਾਈਨਾਂ ਬਣਾਈਆਂ ਹੋਈਆਂ ਨੇ।
ਸਿਲਕ ਵੈਲਵਟ ਦੇ ਉੱਪਰ ਆਪਾਂ ਰੈਡੀ ਕੀਤਾ, ਤੁਸੀਂ ਇਸ ਨੂੰ ਪਿਓਰ ਤੇ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਔਰ ਇਹਦੀ ਸਿਲਕ ਵੈਲਵਟ, ਇਹ ਵੀ ਕੋਈ ਆਪਾਂ ਇਹ ਨਹੀਂ ਕਹਿੰਦੇ ਕਿ ਹਲਕੀ ਕੁਆਲਿਟੀ, ਬਹੁਤ ਫਾਈਨ ਕੁਆਲਿਟੀ ਹੈ ਜੀ। ਤੁਹਾਨੂੰ ਕਲਰ ਕਲਰ ਐਂਡ ਤੁਹਾਨੂੰ ਫੈਬਰਿਕ ਦਾ ਟੈਕਸਚਰ ਜਿਹੜਾ ਪਤਾ ਲੱਗ ਰਿਹਾ ਹੋਣਾ ਵੀਡੀਓ ਦੇ ਵਿੱਚ। ਲਓ ਜੀ, ਇਸ ਤਰੀਕੇ ਨਾਲ ਹੈਵੀ ਨੈਕ ਬਣਿਆ ਹੋਇਆ, ਠੀਕ ਹੈ। ਐਂਡ ਸੇਮ ਹੀ ਕੰਮ ਜੋ ਆਪਣੇ ਘੇਰੇ ਦੇ ਉੱਪਰ, ਸੇਮ ਹੀ ਆਪਣੀਆਂ ਬਾਜ਼ੂ ਦੇ ਉੱਪਰ ਹੋਇਆ ਹੋਇਆ। ਇਸ ਤਰੀਕੇ ਨਾਲ ਤੁਸੀਂ ਦੇਖੋ, ਤਿੰਨ ਚਾਰ ਲਾਈਨਾਂ ਆਪਣੀ ਬਾਜ਼ੂ ਦੇ ਉੱਪਰ ਵੀ ਬਣੀਆਂ ਹੋਈਆਂ ਨੇ। ਫਰੰਟ ਆਪਣਾ ਬਹੁਤ ਸੋਹਣਾ ਬਾਰਡਰ ਬਣਿਆ ਹੋਇਆ, ਨੈਕ ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ। ਐਂਡ ਅਗਰ ਮੈਂ ਗੱਲ ਕਰਾਂ ਕਲਰ ਕੰਟਰਾਸਟ ਦੀ, ਤਾਂ ਬਹੁਤ ਪਿਆਰਾ ਜਿਹਾ ਕਲਰ ਕੰਟਰਾਸਟ ਜਿਹੜਾ ਇੱਥੇ ਹੋਇਆ ਹੋਇਆ ਜੀ। ਦੇਖੋ, ਬਹੁਤ ਜ਼ਿਆਦਾ ਸੋਹਣਾ ਸੂਟ ਜਿਹੜਾ ਰੈਡੀ ਹੋਇਆ ਹੋਇਆ। ਤੁਸੀਂ ਕੋਈ ਵੀ ਕਲਰ ਕੰਟਰਾਸਟ ਕਰਵਾ ਸਕਦੇ ਹੋ। ਅਗਰ ਤੁਸੀਂ ਸਿਲਕ ਵੈਲਵਟ ਦੇ ਉੱਪਰ ਰੈਡੀ ਕਰਾਉਣਾ ਚਾਹੁੰਦੇ ਹੋ, ਆਪਾਂ ਤੁਹਾਨੂੰ ਸਿਲਕ ਵੈਲਵਟ ਦੇ ਕਲਰ ਜਿਹੜੇ ਉਹ ਤੁਹਾਨੂੰ ਸਾਰੇ WhatsApp ਤੇ ਭੇਜ ਦਾਂਗੇ। ਤੁਸੀਂ ਕਲਰ ਪਸੰਦ ਕਰਕੇ ਆਪਣੇ ਲਈ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ। ਲਓ ਜੀ, ਗੱਲ ਕਰੀਏ ਆਪਾਂ ਸਟਿਚਿੰਗ ਦੀ, ਹਮੇਸ਼ਾ ਦੀ ਤਰ੍ਹਾਂ ਇਸੇ ਤਰੀਕੇ ਨਾਲ ਹੀ ਆਪਾਂ ਫਿਨਿਸ਼ਿੰਗ ਪੱਟੀ ਜਿਹੜੇ ਆਪਣੇ ਸੂਟ ਨੂੰ ਦਿੱਤੀ ਹੋਈ ਹੈ, ਬੈਕ ਐਂਡ ਫਰੰਟ ਇਸ ਤਰੀਕੇ ਨਾਲ, ਕਿਉਂਕਿ ਕਈ ਵਾਰ ਹੁੰਦਾ ਨਾ ਕਿ ਬੈਕ ਦੇ ਉੱਪਰ ਆਪਣੀ ਬੈਕ ਜਿਹੜੀ ਨਾ ਸਾਨੂੰ ਲੱਗਦਾ ਕਿ ਹਾਏ, ਫਰੰਟ ਤੇ ਤਾਂ ਆਪਾਂ ਬਹੁਤ ਸਾਰਾ ਕੰਮ ਕਰਵਾ ਲਿਆ, ਬਟ ਸਾਡੀ ਸ਼ਰਟ ਦੇ ਬੈਕ ਦੇ ਉੱਪਰ ਕੁਝ ਵੀ ਨਹੀਂ ਹੈਗਾ। ਜਦੋਂ ਆਪਾਂ ਇਸ ਤਰੀਕੇ ਨਾਲ ਫਿਨਿਸ਼ਿੰਗ ਦੇ ਦਿੰਦੇ ਆ ਤਾਂ ਉਹਦੇ ਨਾਲ ਲੁੱਕ ਜਿਹੜੀ ਬਹੁਤ ਜ਼ਿਆਦਾ ਸੋਹਣੀ ਬਣ ਜਾਂਦੀ ਹੈ। ਤੇ ਕਲਰ ਵੀ ਬਹੁਤ ਜ਼ਿਆਦਾ ਪਿਆਰਾ ਜੀ, ਕਲਰ ਕੰਟਰਾਸਟ ਵੀ ਬਹੁਤ ਜ਼ਿਆਦਾ ਪਿਆਰਾ, ਕਲਰ ਵੀ ਬਹੁਤ ਪਿਆਰਾ। ਭੈਣ ਨੇ ਸਾਨੂੰ ਫੋਟੋ ਭੇਜੀ ਸੀ ਵੀ ਅਮਨ, ਮੇਰੇ ਲਈ ਇਸ ਤਰੀਕੇ ਨਾਲ ਸੂਟ ਰੈਡੀ ਕਰ ਦਿਓ, ਇਹ ਵਾਲਾ ਕਲਰ ਕੰਟਰਾਸਟ ਮੈਨੂੰ ਚਾਹੀਦਾ, ਤੇ ਹੋਪ ਕਿ ਭੈਣ ਨੂੰ ਵੀ ਜ਼ਰੂਰ ਪਸੰਦ ਆਏਗਾ। ਲਓ ਜੀ, ਇਸ ਦੇ ਨਾਲ ਆਪਾਂ ਬਾਟਮ ਜਿਹੜੀ ਰੱਖੀ ਹੋਈ ਹੈ, ਪਲੇਨ ਰੱਖੀ ਹੋਈ ਹੈ। ਹਾਂ, ਇੱਥੇ ਇੱਕ ਗੱਲ ਹੋਰ ਭੈਣੋ ਪਲੀਜ਼, ਅਗਰ ਤੁਸੀਂ ਸਿਲਕ ਵੈਲਵਟ ਦੇ ਉੱਪਰ ਸੂਟ ਰੈਡੀ ਕਰਵਾ ਰਹੇ ਹੋ ਤਾਂ ਬਾਟਮ ਤੁਹਾਨੂੰ ਇਸ ਤਰੀਕੇ ਨਾਲ ਸਟ੍ਰੇਟ ਬਾਟਮ ਹੀ ਮਿਲੇਗੀ, ਤੁਹਾਡੇ ਕੁੰਦੇ ਗੋਡੇ ਅਲੱਗ ਨਹੀਂ ਹੋਣਗੇ, ਠੀਕ ਹੈ ਜੀ। ਕਿਉਂਕਿ ਜਦੋਂ ਆਪਾਂ ਅਗਰ ਆਪਾਂ ਕੁੰਦੇ ਗੋਡੇ ਅਲੱਗ ਕਰਦੇ ਨੇ ਤਾਂ ਉਹਦੇ ਵਿੱਚ ਸ਼ੇਡ ਦਾ ਜਿਹੜਾ ਚੇਂਜ ਹੋ ਜਾਂਦਾ, ਉਲਟੀ ਸਿੱਧੀ ਸ਼ੇਡ ਹੋ ਜਾਂਦੀ ਹੈ, ਠੀਕ ਹੈ ਜੀ। ਤੇ ਵੈਸੇ ਇਸ ਤਰੀਕੇ ਨਾਲ ਵੀ ਸਲਵਾਰ ਬਣੀ ਹੋਈ ਬਹੁਤ ਪਿਆਰੀ ਲੱਗਦੀ ਹੈ, ਬਿਲਕੁਲ ਹੈਵੀ ਸਲਵਾਰ ਬਣਦੀ, ਕੋਈ ਹਲਕੀ ਨਹੀਂ ਬਣਦੀ ਹੈਗੀ। ਅਗਰ ਤੁਸੀਂ ਟਰਾਊਜ਼ਰ ਬਣਾਉਣਾ, ਟਰਾਊਜ਼ਰ ਬਣਾ ਸਕਦੇ ਹੋ, ਠੀਕ ਹੈ। ਅਗਰ ਤੁਸੀਂ ਸਲਵਾਰ ਲਾਈਕ ਕਰ ਰਹੇ, ਤੁਸੀਂ ਸਲਵਾਰ ਬਣਾ ਸਕਦੇ ਹੋ। ਬਟ ਜੋ ਆਪਾਂ ਤੁਹਾਨੂੰ ਦਿਖਾਇਆ ਸਕਰੀਨ ਦੇ ਉੱਪਰ ਸੂਟ, ਅਗਰ ਤੁਸੀਂ ਸਾਡੇ ਤੋਂ ਪ੍ਰਾਈਸ ਲੈਣੀ ਤਾਂ ਸੇਮ ਸੂਟ ਤੁਹਾਨੂੰ ਪ੍ਰਾਈਸ ਮਿਲੇਗੀ। ਅਗਰ ਤੁਹਾਨੂੰ ਤੁਸੀਂ ਕਹੋ ਕਿ ਅਸੀਂ ਸੈਮੀ ਕਦੀ ਨਹੀਂ ਵੇਅਰ ਕੀਤਾ, ਤੁਸੀਂ ਫੁੱਲ ਪਿਓਰ ਦੇ ਉੱਪਰ ਬਣਾ ਸਕਦੇ ਹੋ। ਫੁੱਲ ਪਿਓਰ ਦੇ ਉੱਪਰ ਪ੍ਰਾਈਸ ਥੋੜੀ ਜੀ ਅਪ ਹੋ ਜਾਏਗੀ, ਠੀਕ ਹੈ ਜੀ। ਲਓ ਜੀ, ਬਹੁਤ ਪਿਆਰਾ ਜਿਹਾ ਸਿਲਕ ਵੈਲਵਟ ਦੇ ਉੱਪਰ ਬਣਿਆ ਹੋਇਆ ਪੀਸ ਚੈੱਕ ਕਰੋ। ਐਂਡ ਇਹਦੇ ਨਾਲ ਆਪਾਂ ਦੁਪੱਟਾ ਕੰਟਰਾਸਟ ਰੱਖਿਆ ਹੋਇਆ ਜੀ, ਬਹੁਤ ਹੀ ਜ਼ਿਆਦਾ ਸੋਹਣਾ ਜਿਹਾ, ਬੜੀ ਸ਼ੇਡ ਸੋਹਣੀ ਹੈ। ਦੁਪੱਟੇ ਦੇ ਉੱਪਰ ਆਪਾਂ ਕੋਈ ਵਰਕ ਨਹੀਂ ਕੀਤਾ ਹੈਗਾ। ਇਸ ਤਰੀਕੇ ਨਾਲ ਦੁਪੱਟਾ ਆਪਾਂ ਸਿੰਪਲ ਰੱਖਿਆ ਹੋਇਆ, ਚੰਪਾ ਲੈਸ ਲਗਾ ਕੇ, ਬਹੁਤ ਸੋਹਣਾ ਜਿਹਾ ਇਸ ਤਰੀਕੇ ਨਾਲ, ਠੀਕ ਹੈ ਜੀ। ਤੁਸੀਂ ਦੁਪੱਟਾ ਨਾਲ ਦਾ ਕਰਵਾਓਗੇ ਤਾਂ ਕਲਰ ਸ਼ੇਡ ਥੋੜਾ ਚੇਂਜ ਹੋ ਜਾਏਗਾ, ਪ੍ਰੋਪਰ ਕਲਰ ਨਹੀਂ ਬਣਦਾ ਹੈਗਾ, ਕਿਉਂਕਿ ਸਿਲਕ ਵੈਲਵਟ ਦਾ ਫੈਬਰਿਕ ਹੋ ਗਿਆ ਐਂਡ ਦੁਪੱਟੇ ਦਾ ਫੈਬਰਿਕ ਚਿਨੌਨ ਦਾ। ਅਗਰ ਤੁਸੀਂ ਜਿੱਦਾਂ ਵੀ ਨਾਲ ਦਾ ਦੁਪੱਟਾ ਕਰਾਉਣਾ ਤਾਂ ਜਾਂ ਪਿਓਰ ਔਰਗੈਂਜ਼ਾ ਦਾ ਤੁਸੀਂ ਕਰਵਾ ਸਕਦੇ ਹੋ, ਕਿਉਂਕਿ ਉਹਦੇ ਵਿੱਚ ਇਦਾਂ ਹੁੰਦਾ ਕਿ ਜਦੋਂ ਦੁਪੱਟਾ ਆਪਾਂ ਔਰਗੈਂਜ਼ਾ ਦਾ ਵੇਅਰ ਕਰਦੇ ਆ ਤਾਂ ਤੁਹਾਡੀ ਲੁੱਕ ਜਿਹੜੀ ਆਪਣੀ ਕਰੇਪ ਦੀ, ਸੌਰੀ, ਇਹਦੀ ਆਂਦੀ ਹੈ ਵੈਲਵਟ ਸਿਲਕ ਦੀ, ਤਾਂ ਉਹ ਥੋੜਾ ਨਾਲ ਮੈਚ ਹੋ ਜਾਂਦਾ, ਬਟ ਕਮਲ ਚਿਨੌਨ ਦੇ ਵਿੱਚ ਵੀ ਥੋੜਾ ਜਿਹਾ ਕਲਰ ਦਾ ਫਰਕ ਰਹਿੰਦਾ ਹੈ, ਠੀਕ ਹੈ ਜੀ।
ਲਓ ਜੀ, ਅਗਲਾ ਸੂਟ ਬਹੁਤ ਹੀ ਪਿਆਰਾ ਜਿਹਾ। ਕਾਫੀ ਸਾਰੇ ਸੂਟ ਆਪਾਂ ਇਹ ਰੈਡੀ ਕਰ ਚੁੱਕੇ ਹਾਂ ਜੀ ਹੁਣ ਤੱਕ ਤਾਂ ਪਤਾ ਹੀ ਨਹੀਂ, ਅਣਗਿਣਤ ਸੂਟ ਆਪਾਂ ਰੈਡੀ ਕਰ ਦਿੱਤੇ ਨੇ। ਸਾਡੇ ਕੋਲ ਖੁਦ ਗਿਣਤੀ ਨਹੀਂ ਹੈਗੀ ਔਰ ਸਾਡੇ ਕਾਰੀਗਰਾਂ ਕੋਲ ਵੀ ਗਿਣਤੀ ਨਹੀਂ ਹੈਗੀ। ਲਓ ਜੀ, ਫਿਰ ਇੱਕ ਵਾਰ ਦੁਬਾਰਾ ਸੇਮ ਚੀਜ਼ ਰਿਪੀਟ ਹੋਈ ਹੈ ਜੀ। ਹੋਰ ਵੀ ਇਹ ਸੂਟ ਦੇ ਨਾਲ ਦੇ ਬਣੇ ਹੋਏ ਨੇ, ਬਸ ਜਿਵੇਂ ਜਿਵੇਂ ਬਣੀ ਜਾ ਰਹੇ ਆਪਾਂ ਤੁਹਾਨੂੰ ਦਿਖਾਉਂਦੇ ਰਹਾਂਗੇ ਸੂਟ। ਲਓ ਜੀ, ਇਸ ਤਰ੍ਹਾਂ ਘੇਰੇ ਦੇ ਉੱਪਰ ਕੰਮ ਹੈ, ਬਹੁਤ ਹੀ ਪਿਆਰਾ ਜਿਹਾ, ਠੀਕ ਹੈ। ਕਲਰ ਕੰਟਰਾਸਟ ਤੁਸੀਂ ਚੇਂਜ ਕਰ ਸਕਦੇ ਹੋ, ਅਗਰ ਕਲਰ ਤੁਸੀਂ ਕੋਈ ਹੋਰ ਬਣਾਉਣਾ ਚਾਹੁੰਦੇ ਹੋ ਤੁਸੀਂ ਬਣਾ ਸਕਦੇ ਹੋ। ਪੂਰੀ ਸ਼ਰਟ ਦੇ ਤੁਹਾਨੂੰ ਸਿੱਪੀ ਦਾ ਕੰਮ ਮਿਲੇਗਾ ਇਸ ਤਰੀਕੇ ਨਾਲ, ਐਂਡ ਇਸ ਤਰੀਕੇ ਨਾਲ ਬਾਜ਼ੂ ਦੇ ਉੱਪਰ ਕੰਮ। ਕੰਮ ਬਿਲਕੁਲ ਨੇੜੇ ਤੋਂ ਚੈੱਕ ਕਰੋ, ਬਹੁਤ ਪਿਆਰਾ ਜਿਹਾ ਸਾਫ ਸੁਥਰਾ ਤੁਹਾਨੂੰ ਕੰਮ ਮਿਲੇਗਾ ਇਸ ਤਰੀਕੇ ਨਾਲ। ਇੱਕ ਇੱਕ ਚੀਜ਼ ਬਿਲਕੁਲ ਨੇੜੇ ਤੋਂ ਤੁਹਾਨੂੰ ਦਿਖਾਉਂਦੇ ਆ, ਕੋਈ ਆਪਾਂ ਵੀਡੀਓ ਦਾ ਦੂਰ ਤੋਂ ਨਹੀਂ ਦਿਖਾਉਂਦੇ ਹੈਗੇ ਵੀ ਦੂਰ ਤੋਂ ਵੀਡੀਓ ਬਣਾ ਕੇ ਤੁਹਾਨੂੰ ਦੇਤੀ ਹਨਾ, ਤੇ ਇਹਦਾ ਕੋਈ ਮਤਲਬ ਨਹੀਂ ਬਣਦਾ ਹੈਗਾ ਦੂਰ ਤੋਂ ਵੀਡੀਓ ਬਣਾਉਣ ਦਾ। ਉਹ ਤਾਂ ਸਿਰਫ ਆਪਾਂ ਤੁਹਾਨੂੰ ਡਿਜ਼ਾਈਨ ਦਿਖਾਉਣੇ ਨੇ, ਕਲਰ ਦਿਖਾਣੇ ਨੇ ਨਾ। ਜਦੋਂ ਆਪਾਂ ਤੁਹਾਨੂੰ ਕੰਮ ਨੇੜੇ ਤੋਂ ਦਿਖਾਇਆ ਹੀ ਨਹੀਂ ਹੈਗਾ ਤਾਂ ਕੀ ਫਾਇਦਾ ਹਨਾ ਤੁਹਾਨੂੰ ਵੀਡੀਓ ਦਿਖਾਉਣ ਦਾ ਵੀ ਆਹ ਵੀਡੀਓ ਚੈੱਕ ਕਰੋ, ਆਹ ਵੀਡੀਓ ਦੇਖੋ, ਇੰਨੇ ਸੂਟ ਸਾਡੇ ਕੋਲ ਡਿਜ਼ਾਈਨ ਹੁੰਦੇ ਨੇ, ਇਹ ਹੈ ਉਹ ਹੈ ਨਾ। ਇਹਨਾਂ ਫਾਲਤੂ ਗੱਲਾਂ ਦਾ ਕੋਈ ਫਾਇਦਾ ਨਹੀਂ ਹੈਗਾ। ਲਓ ਜੀ, ਕੰਮ ਤੁਹਾਨੂੰ ਬਿਲਕੁਲ ਨੇੜੇ ਤੋਂ ਚੈੱਕ ਕਰਵਾ ਦਿੱਤਾ, ਕਲਰ ਤੁਹਾਨੂੰ ਦਿਖਾ ਦੱਸ ਦਿੱਤਾ ਵੀ ਤੁਸੀਂ ਕਿਸੇ ਵੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਜ਼ਰੂਰੀ ਨਹੀਂ ਕਿ ਜੋ ਕਲਰ ਆਪਾਂ ਤੁਹਾਨੂੰ ਦਿਖਾਇਆ ਤੁਸੀਂ ਸੇਮ ਕਲਰ ਦੇ ਉੱਪਰ ਹੀ ਰੈਡੀ ਕਰਨਾ। ਤੁਹਾਨੂੰ ਕੋਈ ਆਪਣਾ ਡਿਜ਼ਾਈਨ ਵੀ ਪਸੰਦ ਹੈ, ਤੁਸੀਂ ਸਾਨੂੰ ਉਹ ਵੀ WhatsApp ਤੇ ਮੈਸੇਜ ਕਰ ਸਕਦੇ ਹੋ, ਠੀਕ ਹੈ। ਔਰ ਬਿਨਾਂ ਸਕਰੀਨਸ਼ਾਟ ਤੋਂ ਮੈਸੇਜ ਨਾ ਕਰਿਆ ਕਰੋ ਭੈਣੋ, ਰਿਕੁਐਸਟ ਹੈ ਤੁਹਾਨੂੰ। ਕਾਫੀ ਸਾਰੇ ਫੋਨ ਵੀ ਆਉਂਦੇ ਆ ਮੈਨੂੰ ਕਿ ਅਮਨ ਆਪਾਂ ਤੁਹਾਡੀ ਵੀਡੀਓ ਦੇਖ ਰਹੇ ਹਾਂ, ਸਾਨੂੰ ਆਹ ਸੂਟ ਬਹੁਤ ਪਸੰਦ ਆ ਰਿਹਾ। ਤੇ ਭੈਣੋ ਦੇਖੋ, ਸਾਨੂੰ ਨਹੀਂ ਪਤਾ ਲੱਗਦਾ ਤੁਸੀਂ ਸਾਡੀ ਕਿਹੜੀ ਵੀਡੀਓ ਦੇਖ ਰਹੇ ਹੋ, ਕਿਸ ਦਿਨ ਆਪਾਂ ਕਿਹੜੀ ਵੀਡੀਓ ਅਪਲੋਡ ਕੀਤੀ, ਸਾਨੂੰ ਖੁਦ ਨਹੀਂ ਯਾਦ ਹੁੰਦਾ, ਠੀਕ ਹੈ। ਇਸ ਕਰਕੇ ਫੋਨ ਤੇ ਗੱਲ ਕਰਨ ਤੋਂ ਬਾਅਦ ਸਾਨੂੰ ਸਕਰੀਨਸ਼ਾਟ ਜ਼ਰੂਰ ਭੇਜ ਦਿਆ ਕਰੋ। ਫਿਰ ਮੈਨੂੰ ਦੱਸਣਾ ਪੈਂਦਾ ਕਿ ਪਲੀਜ਼ ਮੈਨੂੰ ਸਕਰੀਨਸ਼ਾਟ ਭੇਜੋ, ਫਿਰ ਮੈਂ ਤੁਹਾਨੂੰ ਉਹਦੀ ਪ੍ਰਾਈਸ ਦੱਸਾਂਗੀ, ਫਿਰ ਮੈਂ ਤੁਹਾਨੂੰ ਦੱਸੂੰਗੀ ਉਹ ਸੂਟ ਅਵੇਲੇਬਲ ਹੈਗਾ ਜਾਂ ਨਹੀਂ ਹੈਗਾ। ਇਸ ਕਰਕੇ ਹਰੇਕ ਵੀਡੀਓ ਦੇ ਵਿੱਚ ਮੈਂ ਕਹਿਣੀ ਹੁੰਦੀ ਆ ਵੀ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਿਆ ਕਰੋ। ਸਕਰੀਨ ਦੇ ਉੱਪਰ ਆਪਣਾ WhatsApp number ਜਿਹੜਾ ਸ਼ੋ ਹੋ ਰਿਹਾ, ਡਾਇਰੈਕਟ ਤੁਸੀਂ ਕਾਲ ਕਰ ਲੈਂਦੇ, ਫਿਰ ਮੈਨੂੰ ਪੁੱਛਦੇ ਹੋ ਕਿ ਅਮਨ ਉਹ ਸੂਟ ਦੇਖ ਰਹੇ ਸੀ, ਉਹਦੀ ਪ੍ਰਾਈਸ ਕੀ ਹੈ। ਇਸ ਕਰਕੇ ਦੇਖੋ ਸਾਨੂੰ ਨਹੀਂ ਪਤਾ ਲੱਗਦਾ ਹੈਗਾ, ਇਹਨਾਂ ਗੱਲਾਂ ਦਾ ਖਾਸ ਤੁਸੀਂ ਧਿਆਨ ਰੱਖਿਆ ਕਰੋ, ਠੀਕ ਹੈ ਜੀ। ਤੇ ਲਓ ਜੀ, ਇਹਦੇ ਨਾਲ ਇਸ ਤਰ੍ਹਾਂ ਦੁਪੱਟਾ ਰੈਡੀ ਹੋਇਆ ਹੋਇਆ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਜਿਹਾ। ਇਹ ਸੂਟ ਬਹੁਤ ਜਲਦੀ ਦੇ ਵਿੱਚ ਆਪਾਂ ਭੇਜਣਾ ਤੇ ਤੁਹਾਡੇ ਨਾਲ ਆਪਾਂ ਸ਼ੇਅਰ ਕਰ ਰਹੇ ਹਾਂ। ਦੁਪੱਟਾ ਆਪਾਂ ਨਹੀਂ ਖੋਲਿਆ ਕਿਉਂਕਿ ਦੁਪੱਟੇ ਨੂੰ ਵੀ ਮਹਿਰੂਨ ਕਲਰ ਦੀ ਫਿਨਿਸ਼ਿੰਗ ਪੱਟੀ ਦਿੱਤੀ ਹੋਈ ਹੈ, ਜਿਵੇਂ ਆਪਾਂ ਆਪਣੇ ਸੂਟ ਨੂੰ ਦਿੱਤੀ ਹੋਈ ਹੈ ਇਸ ਤਰੀਕੇ ਨਾਲ, ਠੀਕ ਹੈ ਜੀ। ਤੁਸੀਂ ਇਹ ਕਲਰ ਵੈਲਵਟ ਤੇ ਬਣਾ ਸਕਦੇ ਹੋ, ਸਿਲਕ ਵੈਲਵਟ ਤੇ ਬਣਾ ਸਕਦੇ ਹੋ, ਐਂਡ ਪਿਓਰ ਵਾਲੀ, ਫੁੱਲ ਪਿਓਰ ਵਾਲੀ ਵੈਲਵਟ ਤੇ ਵੀ ਬਣਾ ਸਕਦੇ ਹੋ। ਕਰੇਪ ਤੇ ਬਣਾਓ, ਟਿਸ਼ੂ ਤੇ ਬਣਾਓ, ਕੀਵੀ ਸਿਲਕ ਤੇ ਬਣਾਓ, ਪਿਓਰ ਗਾਬਾਰਡਿਨ ਸਿਲਕ ਦੇ ਉੱਪਰ ਬਣਾਓ, ਐਨੀ ਫੈਬਰਿਕ ਦੇ ਉੱਪਰ ਤੁਸੀਂ ਕੋਈ ਵੀ ਕਲਰ ਜਿਹੜਾ ਬਣਾ ਸਕਦੇ ਹੋ, ਠੀਕ ਹੈ ਜੀ। ਤੇ ਲਓ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਸਾਡੀ ਅੱਜ ਵਾਲੀ ਕਲੈਕਸ਼ਨ ਹੈ ਉਹ ਵਧੀਆ ਲੱਗੀ ਹੋਏਗੀ। ਅਗਰ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ, ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।